ਮੇਰਾ ਨਾਮ ਤਰਨਦੀਪ ਸਿੰਘ ਹੈ ਜੀ।
ਤਰਨਜੀਤ ਸਿੰਘ ਜੀ, ਅੱਜ ਪ੍ਰਸ਼ਾਸਨ ਵੱਲੋਂ ਤੁਹਾਡਾ ਜਿਹੜਾ ਸ਼ੋਰੂਮ ਹੈ ਉਹ ਗਿਰਾਇਆ ਗਿਆ ਹੈਗਾ, ਕਿਉਂਕਿ ਭਾਰਤਮਾਲਾ ਪ੍ਰੋਜੈਕਟ ਦੇ ਅੰਦਰ ਇਹ ਆ ਰਿਹਾ ਸੀ, ਤੇ ਤੁਹਾਡੇ ਵੱਲੋਂ ਰੋਸ ਵੀ ਪ੍ਰਗਟ ਕੀਤਾ ਗਿਆ, ਕੀ ਹੈ ਸਾਰਾ ਮਾਮਲਾ?
ਹਾਂਜੀ ਹਾਂਜੀ। ਦੇਖੋ ਜੀ, ਇੱਕ ਐਨ ਐਚ ਏ ਇੱਕ ਸੌ ਪੰਜ ਬੀ ਬਣ ਰਹੀ ਹੈ ਜਿਹੜੀ ਲੰਬ ਵਾਲੀ ਤੋਂ ਮੋਗੇ ਆ ਕੇ ਨਿਕਲਦੀ ਆ। ਇੱਥੇ ਮੋਗੇ ਇਹ ਉਣੰਜਾ ਨੰਬਰ ਵਾਰਡ ਦੇ ਵਿੱਚ ਮਿਊਨਸੀਪੈਲਿਟੀ ਦੇ ਅੰਡਰ ਆਉਂਦਾ ਜਿਹੜਾ, ਉੱਥੇ ਆ ਕੇ ਨਿਕਲਦੀ ਆ ਜੀ। ਇੱਥੇ ਪ੍ਰਸ਼ਾਸਨ ਨੇ ਇੰਨੀ ਕੁ ਹੇਰ ਫੇਰ ਕੀਤੀ ਹੋਈ ਆ ਵੀ ਸਾਰਾ ਏਰੀਆ ਇਹਨਾਂ ਨੇ ਤਕਰੀਬਨ ਖੇਤੀਬਾੜੀ ਦੇ ਵਿੱਚ ਪਾਤਾ ਜੀ। ਆ ਤੁਹਾਡੇ ਸਾਹਮਣੇ ਬਿਲਡਿੰਗ ਜਿਹੜੀ ਢਾਈ ਜਾ ਰਹੀ ਆ, ਇਸ ਦਾ ਸੀ ਐਲ ਯੂ ਵੀ ਪਾਸ ਆ ਜੀ, ਰਜਿਸਟਰੀ ਵੀ ਕਮਰਸ਼ੀਅਲ ਦੀ ਆ, ਮੀਟਰ ਵੀ ਕਮਰਸ਼ੀਅਲ ਦਾ ਲੱਗਿਆ ਹੋਇਆ ਜੀ। ਇਹਨੂੰ ਫੇਰ ਵੀ ਢਾਹ ਕੇ ਚਲੇ ਗਏ ਆ। ਦੇਖ ਲਓ ਵੀ ਜੇ ਕਹੀ ਦਾ ਵੀ ਆ ਕਾਗਜ਼ਾਂ ਤੇ ਸਾਈਨ ਕਰ ਦਿਓ ਵੀ ਅਸੀਂ ਢਾਉਣ ਲੱਗੇ ਆ, ਨਾ ਕੋਈ ਕਾਰਵਾਈ ਨਹੀਂ, ਕੋਈ ਕਾ- ਕੋਈ ਵੀ ਨਹੀਂ, ਕੁਛ ਵੀ ਨਹੀਂਗਾ, ਬਸ ਜ਼ਬਰਦਸਤੀ ਧੱਕਾ ਕਰਕੇ ਚਲੇ ਗਏ ਆ ਜੀ।
ਤੇ ਤੁਹਾਨੂੰ ਪਹਿਲਾਂ ਇਹਨਾਂ ਨੇ ਕੋਈ ਨੋਟਿਸ ਵਗੈਰਾ ਵੀ ਕੱਢਿਆ?
ਨਹੀਂ, ਨੋਟਸ ਵਗੈਰਾ ਇਹਨਾਂ ਨੇ ਅੱਜ ਤੋਂ ਦੋ ਮਹੀਨੇ ਪਹਿਲਾਂ ਕੱਢੇ ਸੀਗੇ ਜੀ। ਦੋ ਮਹੀਨੇ ਪਹਿਲਾਂ ਤੀਹਾਂ ਦਿਨਾਂ ਦਾ ਨੋਟਸ ਲਾ ਕੇ ਉੱਥੇ ਕੰਧ ਤੇ ਲਾ ਕੇ, ਤੇ ਉਹ ਪਰਲੇ ਘਰ ਜਿਹੜੇ ਢਾਏ ਸੀ ਇਹਨਾਂ ਨੇ ਪਹਿਲਾਂ ਇੱਕੀ ਤਰੀਕ ਨੂੰ ਸੱਤਵੇਂ ਮਹੀਨੇ ਦੀ ਨੂੰ ਜੀ, ਉਹ ਉਦੋਂ ਢਾਹ ਕੇ ਚਲੇ ਗਏ ਸੀਗੇ ਜੀ। ਇਹ ਹੁਣ ਤਾਂ ਇਹਨਾਂ ਨੇ ਆ ਕੇ ਧੱਕਾ ਕੀਤਾ ਬਸ। ਉਹ ਗੱਡੀਆਂ ਦੇਖ ਰਹੇ ਹੋ ਤੁਸੀਂ, ਪ੍ਰਸ਼ਾਸਨ ਖੜਾ ਵੀ ਆ ਹਜੇ। ਅੱਛਾ, ਫੇਰ ਆਈ ਨਹੀਂ ਵੀ ਜੇ ਉਹ ਕੰਧਾਂ ਢਾਤੀਆਂ ਬਾਕੀ ਤੁਸੀਂ ਆਪ ਢਵਾ ਲਓ, ਨਾ, ਅਸੀਂ ਸਾਰਾ ਢਾਹ ਕੇ ਥੱਲੇ ਸੱਟ ਕੇ ਹੀ ਜਾਣਾ ਕਹਿੰਦੇ। ਇੰਨਾ ਧੱਕਾ ਹੋ ਰਿਹਾ।
ਸੁਬਾਹ ਕੀ ਹੋਇਆ ਅੱਜ?
ਅੱਜ ਸ਼ੋਭਾ ਵਾਸਤੇ ਤੜਕੇ ਨੌ ਵਜੇ ਪ੍ਰਸ਼ਾਸਨ ਨੂੰ ਲੈ ਕੇ ਆਏ ਜੀ। ਅਸੀਂ ਬਹੁਤ ਆਪਦੇ ਜਣੇ ਕੋਸ਼ਿਸ਼ ਕੀਤੀ, ਪਰ ਇਹਨਾਂ ਨੇ ਬੰਦੇ ਸਾਰੇ ਚੱਕ ਕੇ ਗੱਡੀਆਂ 'ਚ ਬਹਾ ਲਏ ਤੇ ਮਸ਼ੀਨ ਦੇ ਨਾਲ ਸਾਰਾ ਉੱਥੇ ਇੱਕ ਪਿੱਛੇ ਕੋਠੀ ਢਾਤੀ, ਜਮਾਂ ਹੀ ਖਤਮ ਕਰਤੀ ਨਾਮੋ ਨਿਸ਼ਾਨ। ਤੇ ਆ ਆਪਣਾ ਵੀ ਇਹ ਕਹਿੰਦੇ ਜਮਾਂ ਖਤਮ ਕਰਕੇ ਨਾਮੋ ਨਿਸ਼ਾਨ ਸਾਰਾ ਮਲਬਾ ਸੱਟ ਕੇ ਫੇਰ ਜਾਣਾ ਅਸੀਂ ਹਜੇ ਵੀ।
ਹੁਣ ਕੀ ਮੰਗ?
ਤੁਸੀਂ ਪ੍ਰਸ਼ਾਸਨ ਦੀ ਗੱਲ ਕੀਤੀ, ਫੋਰਸ ਕਿੰਨੀ ਕੁ ਆਈ ਸੀ ਤੁਹਾਡੇ?
ਫੋਰਸ ਤਾਂ ਘੱਟੋ ਘੱਟ ਹਜ਼ਾਰ ਪੰਦਰਾਂ ਸੌ ਬੰਦਾ ਲੈ ਕੇ ਆਏ ਸੀਗੇ ਜੀ। ਅਸੀਂ ਤਾਂ ਇੱਥੇ ਹੈ ਹੀ ਸਾਰੇ ਪੱਚੀ ਪਰਿਵਾਰ ਆ, ਸੌ ਦੋ ਸੌ ਬੰਦਾ ਸਾਰਾ ਸਾਡੇ ਕੋਲੇ ਜੀ।
ਕੀ ਕਹਿੰਦੇ?
ਕੀ ਕਹਿੰਦੇ ਵੀ ਅਸੀਂ ਤਾਂ ਢਾਉਣਾ ਹੀ ਢਾਉਣਾ ਜੀ ਕਹਿੰਦੇ।
ਅਹ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਵੀ ਤੁਹਾਨੂੰ ਦੋ ਮਹੀਨੇ ਪਹਿਲਾਂ ਨੋਟਿਸ ਆਇਆ ਸੀਗਾ, ਇਹਦੀ ਕੋਈ ਵੈਲਿਊਏਸ਼ਨ ਲਾਈ ਹੋਊਗੀ, ਤੁਹਾਨੂੰ ਕੋਈ ਪੈਸੇ ਦਿੱਤੇ ਹੋਣਗੇ ਸਰਕਾਰ ਨੇ?
ਹਾਂਜੀ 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 ਹਾਂਜੀ, ਇਹਨਾਂ ਨੇ ਪੈਸੇ ਬਣਾਏ ਆ ਜੀ। ਦੇਖੋ, ਵੈਲਿਊਏਸ਼ਨ ਦੀ ਗੱਲ ਇਹ ਆ ਵੀ ਜੇ ਇਸ ਜਗ੍ਹਾ ਤੇ ਆਪਾਂ ਖੜੇ ਆ, ਇੱਥੇ ਆ ਜਿਹੜੇ ਪਲਾਟ 'ਚ ਖੜੇ ਆ, ਇਹਦਾ ਬਾਰਾਂ ਲੱਖ ਰੁਪਇਆ ਐਟ ਏ ਟਾਈਮ ਗਾਹਕ ਤਿਆਰ ਆ।
ਬਾਰਾਂ ਲੱਖ ਰੁਪਇਆ ਮਰਲੇ ਦਾ ਦੇਣ ਨੂੰ ਜੀ। ਆਪਣੇ ਕੋਲੇ ਤੇਰਾਂ ਮਰਲੇ ਜਗ੍ਹਾ ਆਈ ਸ਼ੋਰੂਮ ਦੀ, ਤੇਰਾਂ ਮਰਲਿਆਂ ਦਾ ਇਹ ਪਚਵੰਜਾ ਹਜ਼ਾਰ ਰੁਪਏ ਮਰਲੇ ਦੇ ਹਿਸਾਬ ਨਾਲ ਪੈਸੇ ਬਣਾਏ ਆ ਜੀ ਇਹਨਾਂ ਨੇ। ਯਾਨੀ ਕਿ ਉੱਕਾ ਹੀ ਅਸੀਂ ਦੋ ਪਾਰਟਨਰ ਆ, ਗੁਰਮੀਤ ਸਿੰਘ ਤੇ ਮੈਂ, ਸਾਨੂੰ ਉੱਕਾ ਪੁੱਕਾ ਹੀ ਬਣਾ ਕੇ ਇਹ ਸੱਠ ਤੋਂ ਪੈਂਹਠ ਲੱਖ ਰੁਪਇਆ ਦੇ ਰਹੇ ਆ ਜੀ ਸ਼ੋਰੂਮ ਦਾ। ਹਾਲਾਂਕਿ ਮੈਂ ਸਵਾ ਤੋਂ ਡੇਢ ਕਰੋੜ ਰੁਪਇਆ ਦੋ ਹਜ਼ਾਰ ਸਤਾਰਾਂ ਚ ਲਾਇਆ ਸੀ, ਅੱਜ ਇਸ ਬਿਲਡਿੰਗ ਤੇ ਦੋ ਕਰੋੜ ਰੁਪਇਆ ਲੱਗਦਾ ਜੇ ਤਿਆਰ ਕਰਨੀ ਹੋਵੇ।
ਪੈਸੇ ਪੈਸੇ ਮਿਲ ਗਏ ਤੁਹਾਨੂੰ?
ਨਾ ਜੀ, ਪੈਸੇ ਅਸੀਂ ਕਿਸ ਹਿਸਾਬ ਨਾਲ ਚੱਕ ਲਈਏ ਜੀ? ਸਾਨੂੰ ਤਾਂ ਮਿਲੇ ਨਾ ਮਿਲੇ ਇੱਕੋ ਬਰਾਬਰ ਹੀ ਆ। ਬਿਨਾਂ ਪੈਸਿਆਂ ਦਿੱਤਿਆਂ ਤੋਂ, ਬਿਨਾਂ ਆਪਦਾ ਕਾਨੂੰਨ, ਆਪਦਾ ਰਿਕਾਰਡ ਸਹੀ ਕੀਤਿਆਂ ਤੇ ਇਹਨਾਂ ਨੇ ਸਾਡਾ ਨੁਕਸਾਨ ਕੀਤਾ ਜੀ।
ਸਵਰਨਜੀਤ ਕੌਰ।
ਅ, ਸੰਜੀਤ ਜੀ, ਅੱਜ ਕੀ ਹਾਦਸਾ ਹੋਇਆ ਤੁਹਾਡੇ ਸੁਬਾਹ ਜਿਹੜਾ ਅਚਾਨਚੱਕ ਤੁਸੀਂ ਅ, ਅੱਖਾਂ 'ਚੋਂ ਹੰਝੂ ਆ ਗਏ ਤੁਹਾਡੇ, ਬੋਲਿਆ ਨਹੀਂ ਜਾ ਰਿਹਾ?
ਬੋਲਿਆ ਜੀ, ਸਾਡੇ ਨਿੱਕੇ ਨਿੱਕੇ ਬੱਚੇ ਆ ਤੇ ਸਾਡੀ ਮੇਰੇ ਜਵਾਈ ਦੀ ਤੇ ਮੇਰੇ ਬੇਟੇ ਦੀ ਪ੍ਰਾਪਰਟੀ ਸਾਂਝੀ ਸੀਗੀ, ਸਾਂਝਾ ਸ਼ੋਰੂਮ ਸੀਗਾ ਕਿ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਅਸੀਂ ਸਵਾ ਕਰੋੜ ਰੁਪਈਆ ਲਾ ਕੇ ਇੱਥੇ ਬੈਠੇ ਸੀ। ਆਹ ਜਿਹੜੀ ਜਗ੍ਹਾ ਸੀ ਸਾਢੇ ਤਿੰਨ ਲੱਖ ਨੂੰ ਮੰਡਲਾ ਲਈ ਸੀ ਅੱਜ ਤੋਂ ਅੱਠ ਸਾਲ ਪਹਿਲਾਂ, ਜਿਹਦਾ ਇਹਨਾਂ ਨੇ ਸਿਰਫ ਲੱਖ ਰੁਪਈਆ ਮੰਡਲੇ ਦਾ ਪਾਇਆ। ਸਾਡੀ ਤੇਰਾਂ ਮਰਲੇ ਜਗ੍ਹਾ ਸਾਨੂੰ ਤੇਰਾਂ ਲੱਖ ਪਾਇਆ ਤੇ ਬਿਲਡਿੰਗ ਦਾ ਪਾ ਕੇ ਸਾਰਾ ਪਚਵੰਜਾ ਲੱਖ ਰੁਪਈਆ ਸਾਡੇ ਰੱਖ ਕੇ ਖਾਤੇ 'ਚ ਇਹਨਾਂ ਨੇ ਉੱਥੇ ਆਪਦੇ ਸਾਡੇ ਨਾਂ ਤੇ, ਤੇ ਇਹਨਾਂ ਨੇ ਆਣ ਕੇ ਸਾਨੂੰ ਨੋਟਿਸ ਦੇਤਾ ਵਾ ਵੀ ਇਹ ਜਗ੍ਹਾ ਵਿਹਲੀ ਕਰ ਦਿੱਤੀ ਜਾਵੇ, ਕਿਉਂਕਿ ਸਾਡੇ ਕੋਲੇ ਜੋ ਕਾਗਜ਼ ਪੱਤਰ ਸਾਰਾ ਇੱਕ ਤੋਂ ਇੱਕ ਸਹੀ ਆ। ਅਸੀਂ ਬਹਿੰਦੇ ਤਾਂ ਹੈ ਨਹੀਂ ਗੇ, ਅਸੀਂ ਹਾਈ ਕੋਰਟ ਸੁਪਰੀਮ ਕੋਰਟ ਤਾਈਂ ਪਹੁੰਚਾਂਗੇ, ਕਿਉਂਕਿ ਅਸੀਂ ਆਪਦੇ ਹੱਕ ਲਈ ਲੜਨਾ ਵਾ, ਅਸੀਂ ਕਿਸੇ ਤੋਂ ਨਜਾਇਜ਼ ਨਹੀਂ ਗਾ ਲੈਣਾ।
ਅੱਜ ਸਵੇਰ ਕੀ ਹੋਇਆ?
ਅੱਜ ਸੁਬਾਹ ਕੀ ਅਚਾਨਕ ਹੀ ਬਸ ਸਾਨੂੰ ਤਾਂ ਘਰੇ ਫੋਨ ਗਿਆ ਕਿਸੇ ਦਾ ਵੀ ਇੱਥੇ ਪ੍ਰਸ਼ਾਸਨ ਆ ਗਿਆ ਵਾ, ਤੇ ਮਿੰਟੋ ਮਿੰਟ ਹੀ ਅਸੀਂ ਇੱਥੇ ਆ ਗਏ ਤੇ ਇੱਥੇ ਜੇਸੀਬੀਆਂ ਚਲਾਤੀਆਂ। ਅੱਜ ਕੀ ਹੋਣਾ, ਇਹਨਾਂ ਨੇ ਮੌਕਾ ਹੀ ਨਹੀਂ ਦਿੱਤਾ ਹੈਗਾ।
ਫਿਰ ਉਸ ਤੋਂ ਬਾਅਦ
ਉਦੋਂ ਬਾਅਦ ਕੀ ਫਿਰ ਅਸੀਂ ਆਹ ਦੋ ਚਾਰ ਘੰਟੇ ਵਿੱਚ ਬੰਦੇ ਪਾ ਕੇ ਇੰਨਾ ਕੁ ਸਮਾਂ ਲਿਆ ਵੀ ਸਾਨੂੰ ਆ ਸਾਡਾ ਸਮਾਨ ਚੱਕ ਲੈਣਾ, ਸਾਡਾ ਕਾਊਂਟਰ, ਸਾਡਾ ਏਸੀ ਲੱਗਾ, ਫਰਿੱਜ ਪਈ, ਸਾਡਾ ਸ਼ਟਰ ਸੀਗਾ, ਸਾਰਾ ਕੁਛ। ਇਹ ਪੰਜ ਚਾਰ ਘੰਟੇ ਸਮਾਂ ਲਿਆ ਸਮਾਂ ਮੂਹਰਲੇ ਪਾਸੇ, ਉਹ ਪਿੱਛੋਂ ਤਾਂ ਢਾਹ ਗਏ, ਉਦੋਂ ਹੀ ਢਾਹ ਗਏ, ਉਹਨਾਂ ਸੁਣੀ ਨਹੀਂ ਇੱਕ ਵੀ ਸਾਡੀ।
ਨਹੀਂ, ਸ਼ੋਰੂਮ ਦੇ ਵਿੱਚ ਕਾਹਦਾ ਸ਼ੋਰੂਮ ਸੀ ਇਹ ਜੀ?
ਫਰਨੀਚਰ ਦਾ
ਇਹ ਸਮਾਨ ਪਿਆ ਹੋਇਆ ਸੀ ਅੰਦਰ ਜੋ ਤੋੜਿਆ?
ਉਹ ਚੱਕ ਲਿਆ ਸੀ, ਫਰਨੀਚਰ ਚੱਕ ਲਿਆ ਸੀ, ਬਾਕੀ ਇੱਥੇ ਥੋੜਾ
ਜਿਹੜੀ ਤੁਹਾਨੂੰ ਪੇਮੈਂਟ ਮਿਲ ਰਹੀ ਹੈ, ਇਹ ਰਜਿਸਟਰੀ ਦੇ ਹਿਸਾਬ ਨਾਲ ਮਿਲ ਰਹੀ ਹੈ ਜਾਂ ਅੱਜ ਕੱਲ੍ਹ ਦੇ ਹਿਸਾਬ ਨਾਲ ਮਿਲ ਰਹੀ ਹੈ ਜਾਂ ਆਪਦੀ ਮਰਜ਼ੀ ਨਾਲ ਦੇ ਰਹੇ ਨੇ?
ਆਪਦੀ ਮਰਜ਼ੀ ਨਾਲ ਦੇ ਰਹੇ ਆ। ਅੱਜ ਕੱਲ੍ਹ ਦੇ ਹਿਸਾਬ ਨਾਲ ਤੇ ਇੱਥੇ ਦਸ ਲੱਖ ਨੂੰ ਮੰਡਲਾ ਵੀ, ਜਿੱਥੇ ਮੈਂ ਖੜੀ ਆ, ਅਸੀਂ ਇਸ ਪਲਾਟ 'ਚੋਂ ਜਗ੍ਹਾ ਲਈ ਆ, ਇੱਥੇ ਅੱਜ ਦਸ ਹਜ਼ਾਰ ਨੂੰ ਮਰਲਾ, ਦਸ ਲੱਖ ਨੂੰ ਮਰਲਾ ਵੀ ਨਹੀਂ ਮਿਲ ਰਹੀ ਜੀ। ਇਹ ਸਾਡੇ ਨਾਲ ਕੁੱਲ ਮਿਲਾ ਕੇ ਧੱਕਾ ਹੋ ਰਿਹਾ ਵਾ। ਚਾਹੇ ਤਾਂ ਪ੍ਰਸ਼ਾਸਨ ਖਾ ਗਿਆ, ਚਾਹੇ ਪਟਵਾਰੀ ਖਾ ਗਿਆ, ਚਾਹੇ ਤਹਿਸੀਲਦਾਰ ਖਾ ਗਿਆ, ਕੋਈ ਖਾ ਗਿਆ, ਸਾਡਾ ਪੈਸਾ ਸਭ ਖਾਧਾ ਗਿਆ ਵਾ।
ਹੁਣ ਫਿਰ ਤੁਸੀਂ ਕੀ ਕਰੋਗੇ ਜੀ?
ਤੇ ਅਸੀਂ ਕਰਾਂਗੇ, ਅਸੀਂ ਭੱਜ ਦੌੜ ਕਰਾਂਗੇ ਜਿੰਨੇ ਜੋਗੇ ਅਸੀਂ।
ਨਹੀਂ, ਜਦੋਂ ਕੀਮ ਜਦੋਂ ਕੀਮਤ ਇਹਨਾਂ ਲਾਈ ਸੀਗੀ ਉਦੋਂ ਟੋਟਲ ਕੀਮਤ ਕਿੰਨੀ ਲੱਗੀ?
ਹਾਂਜੀ, ਇਹਨਾਂ ਸਾਨੂੰ ਦੱਸਿਆ ਹੀ ਨਹੀਂ ਜੀ। ਇਹਨਾਂ ਸਾਰੇ ਵਾਰਡ ਆਪੇ ਪਾਸ ਕਰਕੇ ਤੇ ਮਗਰੋਂ ਜਾਣੀ ਆਪਦੀ ਮਰਜ਼ੀ ਨਾਲ ਕਹਿਤਾ ਵੀ ਆ ਇੰਨੇ ਪੈਸੇ ਤੁਹਾਡੇ ਖਾਤੇ 'ਚ ਪਏ ਆ, ਅਬ ਤੁਹਾਡੇ ਨਾਂ ਤੇ ਚੱਕ ਲਓ, ਤੇ ਨੋਟਿਸ ਦੇਤਾ।
ਖਾਤੇ 'ਚ ਪੈਸੇ ਆ ਗਏ ਤੁਹਾਡੇ?
ਸਾਡੇ ਖਾਤੇ 'ਚੋਂ ਐਸਡੀਐਮ ਦੇ ਪਏ ਆ ਪੈਸੇ, ਅਸੀਂ ਚੱਕੇ ਨਹੀਂ ਗੇ।
ਤੁਹਾਡੇ ਖਾਤੇ 'ਚ ਨਹੀਂ ਆਏ ਬੈਂਕ 'ਚ?
ਨਹੀਂ ਨਹੀਂ, ਅਸੀਂ ਚੱਕੇ ਨਹੀਂ ਗੇ, ਸਾਨੂੰ ਕੋਈ ਪੈਸਾ ਨਹੀਂ ਅਜੇ ਮਿਲਿਆ।
ਕਿੰਨੇ ਮੰਜ਼ਲੀ ਸੀ ਇਹ?
ਦੋ ਮੰਜ਼ਲਾ ਸੀਗਾ, ਤਿੰਨ ਸੀਗਾ, ਆਵੇ ਇੱਥੋਂ ਤਾਈਂ ਤਿੰਨ ਮੰਜ਼ਲਾ, ਹੇਠਾਂ ਵੀ ਆ, ਬੇਸਮੈਂਟ ਵੀ ਆ।
ਬੇਸਮੈਂਟ ਵੀ ਬਣੀ ਸੀ?
ਦੋ ਮੰਜ਼ਲਾ ਤਾਂ ਸੀ, ਇੱਕ ਥੱਲੇ ਸੀ, ਤਿੰਨ ਮੰਜ਼ਲਾ ਸੀ।
ਮੇਨ ਰੋਡ ਤੇ ਹੈ, ਮੇਨ ਰੋਡ।
ਹਾਂ, ਆ ਜੀਟੀ ਰੋਡ ਤੇ ਆ।
ਮੋਗਿਓ ਫਿਰੋਜ਼ਪੁਰ ਜੀਟੀ ਰੋਡ ਆ।
ਤੇ ਹੋਰ ਵੀ ਮਕਾਨ ਢਾਏ ਹੋਏ ਆ ਨਾਲ ਨਾਲ?
ਹਾਂਜੀ, ਹੈਗੀਆਂ ਦੋ ਕੋਠੀਆਂ ਅੱਗੇ। ਇਹ ਜੀ ਪਟਵਾਰੀ ਨੇ ਲੈ ਦੇ ਕੇ ਪੈਸੇ ਘਪਲਾ ਕੀਤਾ ਵਿਆ। ਜਿਹੜੀ ਤਾਂ ਖਾਲੀ ਜਗ੍ਹਾ ਉਹ ਤਾਂ ਕਮਰਸ਼ੀਅਲ ਚ ਪਾਤੀ ਆ, ਜਿਹੜਾ ਜਿਵੇਂ ਸਾਡਾ ਸ਼ੋਰੂਮ ਆ ਇਹਨੂੰ ਚਾਹ ਪਾਤਾ ਵਾ, ਮਤਲਬ ਖੇਤੀਬਾੜੀ ਚ ਪਾਤਾ। ਹੁਣ ਉਹ ਆ ਕੇ ਵੇਖੇ ਵੀ ਇੱਥੇ ਕਿਹੜਾ ਝੋਨਾ ਲੱਗਾ ਜਿੱਥੇ ਅਸੀਂ ਖੜੇ ਆ। ਇਹ ਸਭ ਪੈਸਾ ਟਕਾ ਦੇ ਲੈ ਕੇ ਸਭ ਘਪਲਾ ਹੋਇਆ ਵਾ ਸਾਡੇ ਨਾਲ, ਸਾਡੇ ਨਾਲ ਧੱਕਾ ਹੋਇਆ ਵਾ।